M D ਵਹੀਕਲ ਸੇਲ channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਾਈ ਸਕਾਰਪੀਓ ਗੱਡੀ ਸੇਲ ਲਈ ਲੈ ਕੇ ਆਏ। ਤੇ ਗੱਡੀ ਦੀ ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਸ ਭਰਾ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਦੀ ਘੰਟੀ ਤੇ ਕਲਿੱਕ ਕਰ ਦਿਓ। ਤੇ ਆਓ ਫਿਰ ਤੁਹਾਨੂੰ ਗੱਡੀ ਦਿਖਾਈਏ ਪਹਿਲਾਂ। ਗੱਡੀ ਤੁਹਾਡੇ ਸਾਹਮਣੇ ਖੜੀ ਆ, ਪੂਰੀ ਐਨ ਘੈਂਟ ਗੱਡੀ ਆ, ਭਾਵੇਂ ਮੂੰਹ ਦੇਖ ਲਓ ਵਿੱਚ, ਇੰਨੀ ਚਮਕਦੀ ਆ ਗੱਡੀ। ਘਰ ਦੀ ਗੱਡੀ ਆ, ਪੂਰੀ ਸਾਂਭ ਸੰਭਾਲ ਕੇ ਕਰਕੇ ਰੱਖੀ ਹੋਈ ਗੱਡੀ। ਤੇ ਨੌਵੇਂ ਮਹੀਨੇ ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਡੀਜ਼ਲ ਗੱਡੀ ਹੈ। ਬਾਕੀ ਲਾਈਟਾਂ ਲੂਟਾਂ ਦੇਖ ਲਓ, ਚਾਰੇ ਟਾਇਰ ਨਵੇਂ ਆ। ਤੇ ਚਾਰੇ ਪਾਸਿਆਂ ਤੋਂ ਗੱਡੀ ਦਿਖਾਊਂ ਤੁਹਾਨੂੰ, ਵਿੱਚੋਂ ਵੀ ਦਿਖਾਊਂਗਾ ਗੱਡੀ। ਤੇ ਉਨੱਤੀ ਤੱਕ ਪਾਸਿੰਗ ਪਈ ਆ ਬਾਈ ਗੱਡੀ ਦੀ। ਆਹ ਦੇਖੋ, ਗੱਡੀ ਦੇਖ ਕੇ ਰੂਹ ਖੁਸ਼ ਹੁੰਦੀ ਹੈ ਬਾਈ। ਇੱਕ ਵੀ ਕਿਸੇ ਪਾਸੇ ਭੋਰਾ ਵੀ ਕਿਤੇ ਝਰੀਟ ਨਹੀਂ ਤੁਹਾਨੂੰ ਦੇਖਣ ਨੂੰ ਮਿਲਣੀ, ਇੰਨੀ ਜਾਣੀ ਕਿ ਸਾਂਭ ਕੇ ਰੱਖੀ ਹੋਈ ਗੱਡੀ ਹੈ। ਇੱਕ ਹੱਥ ਗੱਡੀ ਚੱਲੀ ਹੈ, ਗੱਡੀ ਪੂਰੀ ਟੌਪ ਆ ਬਾਈ। ਤੇ ਸੈਕੰਡ owner ਹੈ। ਇੰਜਨ ਗੇਅਰ ਦੀ ਤੁਹਾਨੂੰ ਫੁੱਲ ਗਾਰੰਟੀ ਦਿੱਤੀ ਜੋ, ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਇਹਦੇ ਵਿੱਚ ਆਊਗੀ। ਤੇ ਆਹ ਲਾਈਟਾਂ ਲੂਟਾਂ ਦੇਖੋ, ਸ਼ੀਸ਼ੇ ਦੇਖ ਲਓ, ਚਾਰੇ ਪਾਸੋਂ ਦਿਖਾ ਲਓ, ਦੇਖ ਲਓ ਗੱਡੀ। ਤੇ ਜਿਸ ਕਿਸੇ ਨੂੰ ਭਰਾ ਨੂੰ ਚਾਹੀਦੀ ਹੋਵੇ, ਐਡਰੈਸ ਵੀ ਨੋਟ ਕਰ ਲਓ, ਢਿੱਲਵਾਂ ਪਿੰਡ ਹੈ, ਜ਼ਿਲ੍ਹਾ ਬਰਨਾਲਾ। ਤੇ ਆਹ ਦੇਖੋ, ਲਾਈਟਾਂ ਦੇਖੋ। ਬਾਕੀ ਗੱਡੀ ਘਰ ਦੀ ਗੱਡੀ ਹੈ ਬਾਈ ਤੇ ਪੰਜਾਬ ਨੰਬਰ। ਆਜੋ ਫਿਰ ਤੁਹਾਨੂੰ ਵਿੱਚੋਂ ਦਿਖਾਉਣਾ ਗੱਡੀ, ਵਿੱਚੋਂ ਦੇਖ ਕੇ ਵੀ ਰੂਹ ਖੁਸ਼ ਹੋ ਜੂ ਤੁਹਾਡੀ। ਗੱਡੀ ਇੰਨੀ ਸੰਭਾਲ, ਇੰਨੀ ਸਾਫ਼ ਰੱਖੀ ਹੋਈ ਗੱਡੀ ਆ। ਦੇਖੋ, ਕੁੱਲ ਚੀਜ਼ ਗੱਡੀ ਦੀ ਤੁਹਾਨੂੰ ਮੈਂ ਲਾਈਵ ਦਿਖਾ ਦੂੰਗਾ, ਤੇ ਬਾਕੀ ਤੁਸੀਂ ਆ ਕੇ ਵੇਖ ਪਰਖ ਕੇ ਗੱਡੀ ਆ ਜਿਹੜੀ ਲਿਜਾ ਸਕਦੇ ਹੋ। ਆਹ ਦੇਖੋ, ਲੈਦਰ ਸੀਟਾਂ ਨੇ, ਸਕਰੀਨ ਵਗੈਰਾ ਸਭ ਕੁਝ ਲੱਗਿਆ ਹੋਇਆ, ਏਸੀ ਹੀਟਰ ਬਿਲਕੁਲ ਤੁਹਾਨੂੰ ਕੰਪਲੀਟ ਮਿਲੂਗਾ। ਗੱਡੀ ਲੈ ਕੇ ਯਾਰ ਤੁਸੀਂ ਐਂ ਮੰਨ ਲਓ ਵੀ ਤੁਹਾਨੂੰ ਕੋਈ ਵੀ ਐਂ ਪਛਤਾਵਾ ਨਹੀਂ ਹੁੰਦਾ ਵੀ ਯਾਰ ਆਪਾਂ ਕਿਉਂ ਲੈਤੀ। ਇਹ ਕਿਸੇ ਕਰਮ ਵਾਲੇ ਦੇ ਘਰੇ ਜਾਊ ਗੱਡੀ। ਆਹ ਦੇਖੋ, ਮਿਊਜ਼ਿਕ ਸਿਸਟਮ, ਏਸੀ ਹੀਟਰ, ਬਿਲਕੁਲ ਸਕਰੀਨ ਵਗੈਰਾ ਸਭ ਕੁਝ ਲੱਗਿਆ ਲਗਾਇਆ ਮਿਲੂ ਤੁਹਾਨੂੰ। ਆਹ ਦੇਖੋ, ਪਿੱਛੋਂ ਸਾਰੀ ਗੱਡੀ ਦਿਖਾ ਦਿੰਦਾ, ਸੀਟਾਂ ਦੇਖ ਲਓ। ਆਹ ਦੇਖੋ, ਪੁੱਤਾਂ ਵਾਂਗੂ, ਜਿਵੇਂ ਕਹਿੰਦੇ ਨਾ ਭਈ ਪੁੱਤਾਂ ਵਾਂਗੂ, ਪੁੱਤਾਂ ਵਾਂਗੂ ਸਾਂਭ ਕੇ ਰੱਖੀ ਹੋਈ ਗੱਡੀ ਹੈ।
ਤੇ ਮੋਬਾਈਲ ਨੰਬਰ ਵੀ ਨੋਟ ਕਰ ਲਓ, ਬਿਆਸੀ ਅੱਠ ਸਤੱਤਰ ਸੰਤਾਲੀ ਅੱਠ ਸੌ ਪੈਂਤੀ। ਆ ਜਿਹੜਾ ਸਕਰੀਨ ਤੇ ਤੁਸੀਂ ਨੰਬਰ ਦੇਖ ਰਹੇ ਹੋ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਡੀ ਜਿਹੜੀ ਵੇਖ ਪਰਖ ਕੇ ਲਿਜਾ ਸਕਦੇ ਹੋ। ਤੇ ਗੱਡੀ ਦੀ ਡਿਮਾਂਡ ਆ ਬਾਈ ਜੀ ਸਾਢੇ ਚਾਰ ਲੱਖ ਰੁਪਈਆ ਗੱਡੀ ਦੀ ਡਿਮਾਂਡ ਆ। ਬਾਕੀ ਜਿਹੜਾ ਮੌਕੇ ਤੇ ਮਾਣ ਤਾਨ ਜਿਹੜਾ ਥੋੜ੍ਹਾ ਬਹੁਤਾ ਹੋ ਜਾਊਗਾ। ਸਾਢੇ ਚਾਰ ਲੱਖ ਰੁਪਈਆ ਡਿਮਾਂਡ ਆ ਗੱਡੀ ਦੀ। ਤੇ ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਜਿਹੜਾ ਨੰਬਰ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ।